ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਮਤਿ ਸਮਾਗਮ ਹੋ ਰਿਹਾ ਸੰਤ ਖਾਲਸਾ ਗੁਰਮਤਿ ਵਿਦਿਆਲਾ ਵਿਖੇ, ਸੰਤ ਆਸ਼ਰਮ ਸਿੰਘ ਸ਼ਹੀਦਾਂ ਵਿਖੇ, ਪਿੰਡ ਵੇਲੇਵਾਲ ਦਰੋਗੇਵਾਲ। ਬਾਬਾ ਸੁਖਪਾਲ ਸਿੰਘ ਜੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਬਾਬਾ ਗੁਰਚਰਨ ਸਿੰਘ ਰੋੜੇਵਾਲ ਸਾਹਿਬ ਦੇ ਸਵੇਰੇ ਉਨੱਤੀ ਦਸੰਬਰ ਨੂੰ ਸਵੇਰੇ ਦਸ ਵਜੇ ਤੋਂ ਦੀਵਾਨ ਆਰੰਭ ਹੋਣਗੇ। ਤੇ ਨਾਲ ਹੀ ਬੱਚਿਆਂ ਦੇ, ਜਿਹੜੇ ਬੱਚੇ ਕੇਸਾਂ ਧਾਰੀ ਨੇ, ਅੰਮ੍ਰਿਤਧਾਰੀ ਨੇ ਜਾਂ ਗੁਰਬਾਣੀ ਸੁਣਾਉਣਗੇ, ਉਹਨਾਂ ਨੂੰ ਸਨਮਾਨ ਕੀਤਾ ਜਾਵੇਗਾ। ਤੇ ਜਿਨ੍ਹਾਂ ਨੇ ਸਹਿਜ ਪਾਠ ਆਰੰਭ ਕਰਨੇ, ਉਹਨਾਂ ਨੂੰ ਸੈਂਚੀਆਂ ਦਿੱਤੀਆਂ ਜਾਣਗੀਆਂ, ਜੋ ਅਗਲੇ ਸਮਾਗਮ ਤੇ ਉਹਨਾਂ ਨੂੰ ਸਨਮਾਨ ਕੀਤਾ ਜਾਵੇਗਾ, ਸਹਿਜ ਪਾਠ ਦੇ ਭੋਗ ਪਾਏ ਜਾਣਗੇ। ਤੇ ਅੰਮ੍ਰਿਤ ਸੰਚਾਰ ਹੋ ਗਿਆ ਗਿਆਰਾਂ ਵਜੇ ਤੇ ਕਕਾਰ ਭੇਟਾ ਰਹਿ ਦਿੱਤੇ ਜਾਣਗੇ। ਅੰਮ੍ਰਿਤ ਸੰਚਾਰ ਦਾ ਸਿੰਘਾਂ ਦਾ ਜਥਾ ਗੁਰਸਾਗਰ ਮਸਤੂਆਣਾ ਸਾਹਿਬ ਤੋਂ ਆਵੇਗਾ। ਸੰਗਤਾਂ ਨੂੰ ਬੇਨਤੀ ਹੈ, ਲਾਹਾ ਖੱਟੋ, ਅੰਮ੍ਰਿਤ ਛਕੋ ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਮਤਿ ਸਮਾਗਮ 'ਚ ਪਹੁੰਚੋ, ਤਾਂ ਬੱਚਿਆਂ ਨੂੰ ਹੌਸਲਾ ਵਧਾਈ ਹੋਵੇ ਜਿਹੜੇ ਬੱਚਿਆਂ ਨੇ ਅੰਮ੍ਰਿਤ ਛਕੇ ਨੇ। ਔਰ ਜੇ ਬੱਚੇ ਕੇਸਾਂ ਧਾਰੀ ਨੇ ਜਾਂ ਅੰਮ੍ਰਿਤ ਛਕਣਗੇ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨ ਵੀ ਕੀਤਾ ਜਾਵੇਗਾ। ਉਹ ਕੇਸ ਰੱਖਣ ਦਾ ਪ੍ਰਣ ਕਰਨੇ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾਵੇਗਾ। ਵੱਧ ਤੋਂ ਵੱਧ ਲਾਹਾ ਖੱਟੋ ਤੇ ਸੰਗਤਾਂ ਨੂੰ ਬੇਨਤੀ ਹੈ ਵੀ ਤਨ ਮਨ ਧਨ ਨਾਲ ਇਸ ਗੁਰਮਤਿ ਸਮਾਗਮ ਵਿੱਚ ਆਪਣੀਆਂ ਹਾਜ਼ਰੀਆਂ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।